ਜਿਹੜਾ ਪਉਵਿੰਡ ਸਾਹਿਬ ਹਾਲ ਬਣਿਆ ਨਾ ਵੱਡਾ, ਬਾਬਾ ਜੀ ਦੇ ਜਨਮ ਸਥਾਨ, ਪਤਾ ਨਹੀਂ ਅਸੀਂ ਵੀ ਸੋਚਦੇ ਸਾਂ ਉੱਥੇ ਤਕਰੀਬਨ 50,000 ਬੰਦਾ ਬਹਿ ਜਾਂਦਾ ਜੀ, ਗੁਰੂ ਸਾਹਿਬ ਦੀ ਕਿਰਪਾ। ਉਦੋਂ ਸੋਚਦੇ ਸਾਂ ਐਡਾ ਵੱਡਾ ਬਣ ਗਿਆ ਬਾਬਾ ਦੀਪ ਸਿੰਘ ਜਨਮ ਸਥਾਨ ਦੀ ਕਾਰ ਸੇਵਾ ਉਹਨਾਂ ਝੋਲੀ 'ਚ ਪਾਈ ਹੈ, ਹੁਣ ਵੀ ਹੈ। ਤੇ ਹੁਣ ਚੁਪਹਿਰਿਆਂ ਤੋਂ ਪਤਾ ਲੱਗਦਾ ਜਦੋਂ 80-80 ਹਜ਼ਾਰ ਸਰੀਰ, ਬਰਾਂਡੇ ਵੀ ਭਰੇ ਹੁੰਦੇ ਆ, ਉਤਲੇ ਬਰਾਂਡੇ ਵੀ ਡਬਲ ਬਰਾਂਡੇ ਨੇ, ਹਾਲ ਵੀ ਬਾਹਰ ਤੱਕ ਲੋਕੀ। ਤੇ ਮੈਂ ਗੱਲ ਕਰ ਰਿਹਾ ਜਦੋਂ ਇਹ ਬਣਿਆ ਨਾ, ਅਸੀਂ ਸਰੀਆ ਲਿਆ ਤੇ ਉਹਦਾ 17 ਲੱਖ ਦੇਣਾ ਸੀ। ਅਸੀਂ ਕਿਹਾ ਚੱਲ ਕੱਟ ਜਾਏਗਾ 10-15 ਦਿਨ, ਆਪਣਾ ਹਿਸਾਬ ਇਸ ਤਰ੍ਹਾਂ ਹੀ ਚੱਲਦਾ, ਇੱਧਰੋਂ ਆਉਂਦੇ ਇੱਧਰੋਂ ਜਾਂਦੇ ਆ, ਇਸ ਤਰ੍ਹਾਂ ਦਾ ਹੀ ਪਹਿਰਾ ਵੀ 2-2 4-4 ਲੱਖ ਕਰਕੇ ਦੇਈ ਜਾਵਾਂਗੇ। ਉਹ ਕਾਹਲਾ ਪੈ ਗਿਆ, ਨਹੀਂ ਜੀ ਮੈਨੂੰ ਚਾਹੀਦੇ ਆ। ਸ਼ਾਮ ਨੂੰ ਫਿਰ ਫੋਨ, ਅਗਲੇ ਦਿਨ ਫਿਰ। ਮੈਂ ਅਰਦਾਸ ਕੀਤੀ, ਮੈਂ ਕਿਹਾ ਮਹਾਰਾਜ ਕਰੋ ਕੰਮ ਤੁਹਾਡੇ ਕਾਰ ਸੇਵਾ ਦੇ, ਬੰਦਾ ਕਾਹਲਾ ਪੈ ਗਿਆ। ਇਹ ਮੈਂ ਗੁਰੂ ਦੀ ਹਜ਼ੂਰੀ 'ਚ ਗੱਲ ਸੁਣਾ ਰਿਹਾ। ਜਦੋਂ 1-2 ਦਿਨ ਉਹਦੇ ਫੋਨ ਆਈ ਜਾਣ, ਪੇਮੈਂਟ ਭੇਜੋ ਸਰੀ, ਸਾਨੂੰ ਲੋੜ ਹੈ ਕੋਈ, ਅਗਾਂਹ ਅਗਲੇ ਦੀ ਮਜਬੂਰੀ ਹੁੰਦੀ ਕਈ ਵਾਰੀ, ਵੱਡਿਆਂ ਦੇ ਵੱਡੇ ਫਿਕਰ ਹੈ। ਇੱਧਰੋਂ ਮੈਂ ਬੇਨਤੀ ਕਿ ਮਹਾਰਾਜ ਕੋਈ ਕਰੋ ਵੀ ਆਪ ਜੀ ਦੇ ਕਾਰਜ ਨੇ। ਸੰਗਤ ਜੀ ਯਕੀਨ ਜਾਣਿਓ, ਅਮਰੀਕਾ ਤੋਂ ਇੱਕ ਭੈਣ ਜੀ, ਉਹਨਾਂ ਦੇ ਪਤੀ ਦੀ ਡੈਥ ਹੋ ਗਈ। ਲੁਧਿਆਣੇ ਉਹਨਾਂ ਨੇ ਮਕਾਨ ਸੀ ਵੇਚਣ ਆਏ ਇੱਥੇ, ਉਂਝ ਅਮਰੀਕਾ ਸੀ। ਤੇ ਮੈਨੂੰ ਫੋਨ ਕਰਦੇ ਆ, ਕਹਿੰਦੇ ਮਕਾਨ ਦਾ ਸੌਦਾ ਹੋ ਗਿਆ 85 ਲੱਖ ਦਾ, ਤੇ ਅਸੀਂ ਅਮਰੀਕਾ 'ਚ ਕੈਸ਼ ਪੈਸਾ ਬਹੁਤਾ ਵੇਖਿਆ ਨਹੀਂ ਕਦੀ, ਇੱਥੇ ਹੁਣ 20% ਉਹ ਹੁੰਦਾ ਬਿਆਨਾ, ਜਦੋਂ ਮਕਾਨ ਲਈਏ ਬਾਬਾ ਜੀ ਬਿਆਨਾ ਹੁੰਦਾ ਜੀ, ਉਹ 20%। ਮੈਨੂੰ ਕਹਿੰਦੇ ਸਾਨੂੰ ਉਹ ਨਗਦ ਦੇ ਦਿੱਤਾ ਉਹਨਾਂ ਸਾਰਾ ਹੀ ਬਿਆਨਾ, ਤੇ 85 ਦਾ 17 5 17 ਲੱਖ ਹੀ। ਮੈਨੂੰ ਕਹਿੰਦੇ ਮੈਂ 17 ਲੱਖ ਰੁਪਈਆ ਮੇਰੇ ਕੋਲ ਸੰਭਾਲਣਾ ਔਖਾ ਹੋਇਆ ਪਿਆ, ਤੇ ਤੁਸੀਂ 2-3 ਮਹੀਨੇ ਲਈ ਵਰਤ ਲਓ। ਉਹ ਬੀਬੀ ਮੈਨੂੰ ਕਹਿੰਦੀ ਫਿਰ ਮੈਨੂੰ ਲੋੜ ਹੋਏ ਮੈਂ ਵਾਪਸ ਲੈ ਲਾਂਗਾ। ਮੇਰੀਆਂ ਅੱਖਾਂ 'ਚ ਨਾ ਉਧਰੋਂ ਮੈਂ ਫੋਨ ਸੁਣੀ ਜਾਵਾਂ, ਅੱਖਾਂ 'ਚ ਅਥਰੂ ਆਈ ਜਾਣ। ਮੈਂ ਕਿਹਾ ਬਾਬਾ ਜੀ ਓਨੇ ਹੀ ਭੇਜੇ ਜੇ ਜਿੰਨੇ ਚਾਹੀਦੇ ਆ, 17 ਹੀ ਉਹ ਕਾਹਲਾ ਪਿਆ, 17 ਹੀ ਭੇਜਦਾ ਹੈ ਜੀ। ਤੇ ਵੇਖੋ ਦੇਣੇ ਵੀ ਲੁਧਿਆਣੇ, ਹੁਣ ਉਹ ਬਿੱਲੇ ਭਾਜੀ ਡੈਥ ਹੋਈ, ਉਹਨਾਂ ਰਾਹੀਂ ਅਸੀਂ ਸਰੀਆ ਲੈਂਦੇ ਹੁੰਦੇ ਹਾਂ। ਦੇਣੇ ਵੀ ਲੁਧਿਆਣੇ ਤੇ ਮਕਾਨ ਵੀ ਲੁਧਿਆਣੇ। ਕੈਸੇ ਬਾਬਾ ਦੀਪ ਸਿੰਘ ਯਾਰ, ਕੈਸੇ ਗੁਰੂ ਤੇਗ ਬਹਾਦਰ ਯਾਰ। ਉਹ ਮੈਨੂੰ ਕਹਿੰਦੇ ਵੀ, ਮੈਂ ਕਿਹਾ ਫੋਨ ਤੇ, ਮੈਂ ਕਿਹਾ ਭੈਣ ਜੀ ਕਿੱਥੇ ਹੈਗੇ ਹੋ? ਇੱਥੇ। ਮੈਂ ਐਡਰੈਸ ਦਿੱਤਾ, ਮੈਂ ਕਿਹਾ ਇਸ ਜਗ੍ਹਾ ਤੇ 17 ਲੱਖ ਦੇ ਆਓ। ਅੱਧੇ ਘੰਟਾ ਲੱਗਾ ਉਹਨਾਂ ਨੂੰ ਜੀ। ਜਿਹੜਾ ਮੈਨੂੰ ਫੋਨ ਤੇ ਫੋਨ ਮਾਰ ਰਿਹਾ ਸੀ ਨਾ, 17 ਲੱਖ ਸਰੀਏ ਤੇ ਜਲਦੀ ਦਿਓ, ਲੋੜ ਹੈ ਮੈਨੂੰ, ਉਹਦਾ ਅੱਧੇ ਘੰਟੇ ਬਾਅਦ ਫੋਨ ਆ ਗਿਆ, ਕਹਿੰਦਾ ਜੀ 17 ਲੱਖ ਤੁਹਾਡਾ ਪਹੁੰਚ ਗਿਆ। ਕਹਿੰਦੇ ਇੰਨੀ ਜਲਦੀ ਕਿੱਥੋਂ ਪ੍ਰਬੰਧ ਕਰ ਲਿਆ? ਮੈਂ ਕਿਹਾ ਪ੍ਰਬੰਧ ਕਰਨ ਵਾਲਾ ਕੋਈ ਹੋਰ ਹੈ, ਹੁਣ ਮੈਂ ਤੈਨੂੰ ਕੀ ਸਟੋਰੀ ਦੱਸਾਂ, ਮੈਂ ਤੈਨੂੰ ਕੀ ਵੇਰਵਾ ਦਿਆਂ ਵਿੱਚ ਕੌਣ। ਇਹ ਜਦੋਂ ਧਾਏ ਦੀ ਚੀਜ਼ ਵਰਤਦੀ ਹੈ ਨਾ, ਉਦੋਂ ਨਜ਼ਰ ਆਉਂਦਾ ਕੋਈ ਹੈਗਾ। ਆਖੋ ਸਤਨਾਮ। ਕੋਈ ਹੈ, ਤੇਰੀ ਇੰਨੀ ਕਮਾਈ ਨਹੀਂ, ਤੇਰੇ ਸਾਹਮਣੇ ਆ ਕੇ ਦਰਸ਼ਨ ਦੇ ਦੇ। ਪਰ ਉਹ ਕਹਿੰਦਾ ਮਹਿਸੂਸ ਕਰ, ਅਜੇ ਮਹਿਸੂਸ ਹੀ ਕਰ ਲੈ, ਮੈਂ ਤੇਰੇ ਨਾਲ ਹੀ ਹਾਂ। ਗੁਰੂ ਗੋਬਿੰਦ ਸਿੰਘ ਜੀ ਆਪ ਗੁਰੂ ਤੇਗ ਬਹਾਦਰ ਦੀ ਸਿਫਤ ਕੀਤੀ, ਕਹਿੰਦੇ ਧੱਕੇ ਨਾਲ। ਤੇ ਅਗਲੀ ਗੱਲ ਕਿੱਡੀ ਵੱਡੀ ਕਹੀ, ਸਭ ਥਾਈਂ ਹੋਏ ਸਹਾਇ, ਥਾਈਂ ਹੋਏ ਸਹਾਇ। ਮਹਾਰਾਜ ਕਹਿੰਦੇ ਗੁਰੂ ਤੇਗ ਬਹਾਦਰ ਇਹੋ ਜਿਹੇ ਨੇ ਜਿੱਥੇ ਯਾਦ ਕਰੇਗਾ ਤੈਨੂੰ ਪਹੁੰਚਣਗੇ। ਗੁਰੂ ਗੋਬਿੰਦ ਸਿੰਘ ਜੀ ਆਪ ਵਡਿਆਈ ਜਿਹੜੀ ਤੁਸੀਂ ਅਰਦਾਸ ਦੀ ਰਮਤਾ ਵਿੱਚ ਪੜ੍ਹਦੇ ਹੋ ਰੋਜ਼।